ਮਾਤਾ ਜੀ ਦੀ ਉਮਰ ਬਾਈ 81 ਸਾਲ ਦੀ ਹੈ, 1944 ਦਾ ਜਨਮ ਹੈ, ਹਨਾ ਜੀ? ਗੋਡੇ ਗੋਡੇ ਤੁਹਾਡੇ ਕਿਉਂ ਨਹੀਂ ਦੁਖਦੇ ਜੀ?
ਦੁਖਦਾ।
ਕਾਹਤੋਂ ਨੀ ਦੁਖਦੇ ਜੀ?
ਆ ਤੇਲ ਲਾਈ ਜਾਂਦੀ ਬੈਠੀ।
ਅੱਛਾ ਜੀ। ਲੈ ਬਈ, ਟੋਕ ਤਾਂ ਲਾਣੇ ਦੀ ਵੀ ਬੇਬੇ ਦਾ ਕੁਛ ਦੁਖਦਾ ਨਹੀਂ।
ਨੂੰ ਜਾਂ ਨਾ ਲਾ ਦਿਓ ਮੈਨੂੰ।
ਅੱਜ ਕੱਲ ਛੋਟੇ ਛੋਟੇ ਮੁੰਡਿਆਂ ਦੇ ਗੋਡੇ ਦੁਖੀ ਜਾਂਦੇ, ਕਿਸੇ ਢੋਈ ਦੁਖੀ ਜਾਂਦੇ ਆ। ਤੇ ਆਪਾਂ ਗੱਲਬਾਤ ਕਰਦੇ ਆਂ ਬਾਈਆਂ ਨਾਲ। ਬਾਈ, ਕਿਉਂ ਦੁਖਦੇ ਅੱਜ ਕੱਲ ਛੋਟੇ ਛੋਟੇ ਮੁੰਡਿਆਂ ਦੇ ਗੋਡੇ ਗੋਡੇ?
ਅੱਜ ਕੱਲ ਬਾਈ, ਇੱਕ ਤਾਂ ਆਪਣੇ ਕੀ ਹੈ, ਸਰੀਰ ਦੇ ਜਿਹੜੇ ਵਰਕ ਘਟ ਗਏ। ਖੁਰਾਕਾਂ ਆਪਣੀਆਂ ਮਾੜੀਆਂ ਹੋ ਗਈਆਂ।
ਸਹੀ ਹੈ।
ਖੁਰਾਕ ਜੇ ਆਪਾਂ ਖਾਂਦੇ ਆ, ਕੋਈ ਸੈਰ ਨਹੀਂ ਕਰਦੇ। ਜਦੋਂ ਡਾਕਟਰ ਕਹਿ ਦਿੰਦੇ ਨੇ ਬਈ ਸ਼ੂਗਰ ਹੋ ਗਈ, ਉਦੋਂ ਆਪਾਂ ਸੈਰ ਕਰਦੇ ਆ।
ਹੁਣ ਕੀ ਹੁੰਦਾ, ਗੋਡੇ ਦਾ ਟ੍ਰੀਟਮੈਂਟ ਚਾਹੇ ਢੂਈ ਦਾ, ਉਹਦੇ ਪੈਸੇ ਬਹੁਤ ਲੱਗਦੇ, ਪਰ ਤੁਸੀਂ ਬਹੁਤ ਥੋੜੇ ਪੈਸੇ ਦੇ ਵਿੱਚ ਚੈਲੰਜ ਕਰੀ ਜਾਂਦੇ ਹੋ ਵੀ ਆਪਾਂ ਟ੍ਰੀਟਮੈਂਟ ਕਰਦੇ ਹਾਂ।
ਬਿਲਕੁਲ ਜੀ ਬਿਲਕੁਲ। ਇੱਕ ਬੋਟਲ ਵਰਤ ਕੇ ਦੇਖ ਲਓ, ਜ਼ਿਆਦਾ ਨਹੀਂ ਕਹਿੰਦੇ ਆਪਾਂ ਤੁਹਾਨੂੰ, ਵਧੀਆ ਲੱਗੀ ਤਾਂ ਵਰਤ। ਇਹ ਜੀ ਆਪਣੀ ਲਾਈਫ ਏਜ ਹੈਗੀ। 400 ਰੁਪਏ ਦੀ ਬੋਟਲ ਹੁੰਦੀ ਹੈ। 40 ਦਿਨ ਤੋਂ ਲੈ ਕੇ 3 ਮਹੀਨੇ ਆਪਾਂ ਘੱਟੋ ਘੱਟ ਲਾਉਣੀ ਹੁੰਦੀ ਹੈ।
ਵੀ ਜਿਹੜੇ ਮੰਜੇ ਤੇ ਜੁੜੇ ਪਏ ਆ, ਗੋਡੇ ਦੁਖਦੇ ਆ, ਤੁਰਿਆ ਨਹੀਂ ਜਾਂਦਾ,
ਹਾਂ, ਉਹਨਾਂ ਨੂੰ ਦੂਜੀ ਬੋਟਲ 'ਚ ਪਤਾ ਲੱਗ ਜਾਊ, ਮਹੀਨੇ 'ਚ ਪਤਾ ਲੱਗ
ਠੀਕ ਹੈ। ਕਿੱਥੇ ਤੁਸੀਂ 5-7 ਹਜ਼ਾਰ ਲਾਣਾ, ਤੁਸੀਂ ਆ 1000 ਕੁ ਰੁਪਏ, 1000 ਰੁਪਏ ਨਹੀਂ ਤਾਂ 400 ਦੀ ਆ। ਕਿੰਨੇ ਦੀ ਬਾਈ?
ਇਹ ਜਿਹੜਾ ਕੋਈ ਸਮਰੱਥ ਹੈ ਜੀ, ਜ਼ਿਆਦਾ ਪੈਸਾ ਲਾ ਸਕਦਾ, ਇਹ 840 ਦੀ ਹੈ। ਇਹ 'ਚ ਦਵਾਈਆਂ ਵੱਧ ਪਾਈਆਂ ਵੀਆਂ। ਇਹ ਵੀ 40 ਦਿਨ ਤੋਂ ਲੈ ਕੇ 3 ਮਹੀਨੇ ਲਾਉਣੀ ਆਪਾਂ।
ਕਿੱਥੇ ਪੈਂਦਾ ਬਾਈ ਆਪਣੇ?
ਆਪਣਾ ਜੀ ਰਾਮਪੁਰਾ ਫੂਲ ਆਉਣਾ ਤੁਸੀਂ, ਸੂਏ ਦੇ ਉੱਤੇ 4 ਨੰਬਰ ਪੋਲ ਕੋਲੇ, ਡਾਕਟਰ ਗਿਆਨ ਸਿੰਘ ਦੇ ਬਿਲਕੁਲ ਆਪੋਜ਼ਿਟ।